ਟਾਈਮ ਨਹੀਂ ਮਿਲ ਰਿਹਾ ਉਹਦੇ ਕੋਲ ਵੱਡੇ ਵੱਡੇ ਬਾਲੀਵੁੱਡ ਆਰਟਿਸਟਾਂ ਤੋਂ। ਅਸੀਂ ਲੱਕੀ ਪਰਸਨ ਆ ਕਿ ਸਾਡੇ ਸ਼ੂਟ ਤੇ ਇੰਡਸਟਰੀ ਤੋਂ ਤੋਂ ਵਧੀਆ ਗਾਉਂਦਾ ਉਹ ਸਾਰੀ ਨਾਲੋਂ। ਤੇ ਨੰਬਰ ਦੋ ਇਹ ਆ ਵੀ ਇਹ ਨਹੀਂ ਵੀ ਮੇਰੇ ਸ਼ੂਟ ਤੇ ਆਇਆ ਤਾਂ ਸਾਰੇ ਤੁਸੀਂ ਵੀ ਸਾਰੇ ਉਹਨਾਂ ਨੂੰ ਮੈਨੀ ਟਾਈਮ ਮਿਲੇ ਆ। ਮੈਨੂੰ ਇਦਾਂ ਲੱਗਦਾ ਵੀ ਉਹ ਬਹੁਤ ਖੁਸ਼ ਹੁੰਦਾ ਜਦੋਂ ਪੰਜਾਬੀ ਬੰਦਾ ਉਹਨੂੰ ਮਿਲਦਾ, ਉੱਡ ਕੇ ਮਿਲਦਾ, ਜਿੱਦਾਂ ਪੰਜਾਬੀ 'ਚ ਕਹਿ ਲਓ ਵੀ ਉੱਡ ਕੇ ਮਿਲਣਾ। ਧੱਕ ਪਾ ਦਿਆਂਗੇ, ਧੱਕ ਪਾ ਦਿਆਂਗੇ, ਉਹ ਕਾਕਾ ਧੱਕ ਪਾ ਦਿਆਂਗੇ, ਧੱਕ ਪਾ ਦਿਆਂਗੇ। ਮੈਨੂੰ ਲੱਗਾ ਤੁਹਾਨੂੰ ਗਲਤ ਲੱਗਾ ਕੁਛ ਉਹਨਾਂ ਨਾਲ ਆਪਣਾ, ਕਿਉਂਕਿ ਉਹ ਸੇਮ ਬਿਲਡਿੰਗ 'ਚ ਰਹਿੰਦੇ ਆ ਤੇ ਫਿਰ ਉਹ ਸਾਡੇ ਸ਼ੂਟ ਤੇ ਵੀ ਆਏ। ਸਾਡੇ ਲਈ ਬਹੁਤ ਵੱਡੀ ਗੱਲ ਸੀ ਕਿ ਜਿੱਥੇ Kapil Sharma ਨੂੰ ਟਾਈਮ ਨਹੀਂ ਮਿਲ ਰਿਹਾ ਉਹਦੇ ਕੋਲ ਵੱਡੇ ਵੱਡੇ ਬਾਲੀਵੁੱਡ ਆਰਟਿਸਟਾਂ ਤੋਂ, ਅਸੀਂ ਲੱਕੀ ਪਰਸਨ ਆ ਕਿ ਸਾਡੇ ਸ਼ੂਟ ਤੇ।
ਜਦੋਂ ਉਹਨਾਂ ਕੋਈ ਯਾਦ ਕੀਤੀ ਕਿਉਂਕਿ ਉਹ ਵੀ ਗਾਉਣ ਦਾ ਸ਼ੌਂਕ ਰੱਖਦੇ ਆ ਕੋਈ ਗੀਤ ਗਾਇਆ, ਉਹ ਵੀ ਗਾਉਣ ਦਾ ਸ਼ੌਂਕ ਰੱਖਦੇ ਆ ਕੋਈ ਗੀਤ ਕੋਈ ਗਾਇਆ?
ਕਿੱਦਾਂ ਜੀ? ਗਾਉਣ ਲਈ ਮੈਂ ਸੋਚਦਾ ਵੀ ਇੰਡਸਟਰੀ ਤੋਂ ਤੋਂ ਵਧੀਆ ਗਾਉਂਦਾ ਉਹ ਸਾਰੀ ਨਾਲੋਂ। ਤੇ ਨੰਬਰ ਦੋ ਇਹ ਆ ਵੀ ਜਦੋਂ ਮੈਂ ਮਿਲਿਆ ਦੋਨਾਂ ਬੰਦਿਆਂ ਨੂੰ, ਮੇਰੇ ਮਨ 'ਚ ਸੀ ਵੀ ਮੇਰਾ ਇਹਨਾਂ ਇਹਨਾਂ ਜਿੱਡਾ ਲੈਵਲ ਤਾਂ ਨਹੀਂਗਾ, ਪਰ ਮੈਨੂੰ ਉਹਨਾਂ ਨੇ ਫੀਲ ਨਹੀਂ ਹੋਣ ਦਿੱਤਾ, ਕਿਉਂਕਿ ਮੇਰੇ ਸ਼ੂਟ ਤੇ ਆਉਣਾ ਬਹੁਤ ਵੱਡੀ ਗੱਲ ਆ ਮੇਰੇ ਲਈ। ਮੈਂ ਤਾਂ ਇਹ ਸੋਚਦਾ ਕਿ ਹੁਣ ਮੈਂ ਨੈਕਸਟ ਉਹ ਜਿਹੜੇ ਮੇਰੇ ਕੋਲ ਉਹਨਾਂ ਦੇ ਹੈਗੇ ਆ ਸਟੋਰੀ ਵਗੈਰਾ ਬਣਾਈਆਂ, ਮੈਂ ਸ਼ੇਅਰ ਕਰੂੰਗਾ, ਥੋੜ੍ਹੇ ਨੰਬਰ ਚਾਰ ਬਣ ਜਾਣਗੇ। ਤੇ ਪਰ ਮੈਂ ਇੱਕ ਇੱਕ ਚੀਜ਼ ਸਾਂਝੀ ਕਰਨੀ ਚਾਹੁੰਦਾ ਵੀ ਕਪਿਲ ਇਹ ਨਹੀਂ ਵੀ ਮੇਰੇ ਸ਼ੂਟ ਤੇ ਆਇਆ ਤਾਂ ਸਾਰੇ ਤੁਸੀਂ ਵੀ ਸਾਰੇ ਉਹਨਾਂ ਨੂੰ ਮੈਨੀ ਟਾਈਮ ਮਿਲੇ ਆ, ਤੇ ਮੈਨੂੰ ਇੱਦਾਂ ਲੱਗਦਾ ਵੀ ਉਹ ਬਹੁਤ ਖੁਸ਼ ਹੁੰਦਾ ਜਦੋਂ ਪੰਜਾਬੀ ਬੰਦਾ ਉਹਨੂੰ ਮਿਲਦਾ, ਉੱਡ ਕੇ ਮਿਲਦਾ, ਜਿੱਦਾਂ ਪੰਜਾਬੀ 'ਚ ਕਹਿ ਲਓ ਵੀ ਉੱਡ ਕੇ ਮਿਲਣਾ ਤੇ ਦਿਲ ਖੋਲ੍ਹ ਕੇ ਮਿਲਣਾ, ਇੱਦਾਂ ਉਹ ਮਿਲਿਆ।
ਅੱਛਾ, ਇੱਕ ਤੁਸੀਂ ਗਾਣੇ ਦੇ ਵਿੱਚ ਇੱਕ ਇਸ਼ਾਰਾ ਇੱਕ ਤੁਸੀਂ ਗਾਣੇ ਦੇ ਵਿੱਚ ਇੱਕ ਇਸ਼ਾਰਾ ਕੀਤਾ, ਉਹ ਕੀ ਮਤਲਬ ਹੈ ਜੀ? ਤੁਹਾਡਾ ਗਾਣੇ ਦਾ
ਹਾਂਜੀ, ਇਸ਼ਾਰਾ ਕੀ ਜੀ?
ਤੁਸੀਂ ਕੀਤਾ ਨਾ ਧੱਕ ਪਾ ਦਿਆਂਗੇ ਦਾ।
ਹਾਂਜੀ ਹਾਂਜੀ
ਹਾਂਜੀ, ਇੱਕ ਇਸ਼ਾਰਾ ਕੀਤਾ, ਉਹਦਾ ਮਤਲਬ ਕੀ ਸੀ, ਥੋੜਾ ਸਮਝਾ ਦਿਓ।
ਨਹੀਂ, ਮੈਂ ਇਸ਼ਾਰਾ ਮੈਨੂੰ ਮੈਂ ਸਮਝਿਆ ਨਹੀਂ ਜੀ।
ਤੁਸੀਂ ਗਾਣੇ ਦੇ ਵਿੱਚ
ਧੱਕ ਕਿੱਧਰ ਨੂੰ ਪਾਣੀ ਹੈ?
ਟਰਾਂਸਲੇਸ਼ਨ ਕਰੋ, ਧੱਕ ਪਾ ਦਿਆਂਗੇ।
ਕੀਤਾ ਨਾ।
ਤੁਸੀਂ ਪੰਜਾਬ ਪੰਜਾਬੀ ਵਿੱਚ ਕੀ ਕਹਿਣਾ?
ਬਸ ਉੱਦਾਂ ਹੀ, ਬਸ ਬੂਸਟ, ਜਿੱਦਾਂ ਮੈਂ ਮੇਰਾ ਸੁਭਾਅ, ਮੈਂ ਜਦੋਂ ਕਿਸੇ ਨਾਲ ਫੋਟੋ ਵੀ ਕਰਾਉਣਾ ਇੱਦਾਂ ਕਰਕੇ ਬਈ ਆਹ ਜਿੱਦਾਂ ਆਈ ਪੀ ਐਲ ਦੇ ਵਿੱਚ ਨਹੀਂ, ਜਦੋਂ ਉਹ ਕੋਈ ਵਿਕਟ ਲੈਂਦਾ ਬੰਦਾ, ਉਹ ਇੱਦਾਂ ਕਰਦਾ ਹੈ ਨਾ, ਉਹ ਇੱਦਾਂ ਚੱਕਦਾ ਫੱਟੇ ਹੈ ਨਾ, ਮੈਂ ਇੱਧਰੋਂ ਵੀ ਕਰਤਾ, ਮੈਂ ਇੱਧਰੋਂ ਵੀ ਕਰਤਾ, ਮੈਂ ਇੱਦਾਂ ਵੀ ਕਰਤਾ ਹੈ ਨਾ। ਹੈਂ, ਧੱਕ ਪਾ ਦਿਆਂਗੇ, ਧੱਕ ਪਾ ਦਿਆਂਗੇ, ਉਹ ਕਾਕਾ ਧੱਕ ਪਾ ਦਿਆਂਗੇ, ਧੱਕ ਪਾ ਦਿਆਂਗੇ। ਮੈਨੂੰ ਲੱਗਾ ਤੁਹਾਨੂੰ ਗਲਤ ਲੱਗਾ ਕੁਛ। ਟਾਈਮ ਨਹੀਂ ਮਿਲ ਰਿਹਾ ਉਹਦੇ ਕੋਲ ਵੱਡੇ ਵੱਡੇ ਬਾਲੀਵੁੱਡ ਆਰਟਿਸਟਾਂ ਤੋਂ, ਅਸੀਂ ਲੱਕੀ ਪਰਸਨ ਆ ਕਿ ਸਾਡੇ ਸ਼ੂਟ ਤੇ ਇੰਡਸਟਰੀ ਤੋਂ ਤੋਂ ਵਧੀਆ ਗਾਉਂਦਾ ਉਹ ਸਾਰੀ ਨਾਲੋਂ। ਤੇ ਨੰਬਰ ਦੋ ਇਹ ਆ ਵੀ ਇਹ ਨਹੀਂ ਵੀ ਮੇਰੇ ਸ਼ੂਟ ਤੇ ਆਇਆ ਤਾਂ ਸਾਰੇ ਤੁਸੀਂ ਵੀ ਸਾਰੇ ਉਹਨਾਂ ਨੂੰ ਮੈਨੀ ਟਾਈਮ ਮਿਲੇ ਆ। ਮੈਨੂੰ ਇੱਦਾਂ ਲੱਗਦਾ ਵੀ ਉਹ ਬਹੁਤ ਖੁਸ਼ ਹੁੰਦਾ ਜਦੋਂ ਪੰਜਾਬੀ ਬੰਦਾ ਉਹਨੂੰ ਮਿਲਦਾ, ਉੱਡ ਕੇ ਮਿਲਦਾ, ਜਿੱਦਾਂ ਪੰਜਾਬੀ 'ਚ ਕਹਿ ਲਓ ਵੀ ਉੱਡ ਕੇ ਮਿਲਣਾ। ਧੱਕ ਪਾ ਦਿਆਂਗੇ, ਧੱਕ ਪਾ ਦਿਆਂਗੇ, ਉਹ ਕਾਕਾ ਧੱਕ ਪਾ ਦਿਆਂਗੇ, ਧੱਕ ਪਾ ਦਿਆਂਗੇ। ਮੈਨੂੰ ਲੱਗਾ ਤੁਹਾਨੂੰ ਗਲਤ ਲੱਗਾ ਕੁਛ।
ਉਹਨਾਂ ਨਾਲ ਆਪਣਾ, ਕਿਉਂਕਿ ਉਹ ਸੇਮ ਬਿਲਡਿੰਗ 'ਚ ਰਹਿੰਦੇ ਆ, ਤੇ ਫਿਰ ਉਹ ਸਾਡੇ ਸ਼ੂਟ ਤੇ ਵੀ ਆਏ। ਸਾਡੇ ਲਈ ਬਹੁਤ ਵੱਡੀ ਗੱਲ ਸੀ ਕਿ ਜਿੱਥੇ Kapil Sharma ਨੂੰ ਟਾਈਮ ਨਹੀਂ ਮਿਲ ਰਿਹਾ, ਉਹਦੇ ਕੋਲ ਵੱਡੇ ਵੱਡੇ ਬਾਲੀਵੁੱਡ ਆਰਟਿਸਟਾਂ ਤੋਂ ਅਸੀਂ ਲੱਕੀ ਪਰਸਨ ਆ ਕਿ ਸਾਡੇ ਸ਼ੂਟ ਤੇ।
ਫਿਰ ਉਹਨਾਂ ਕੋਈ ਯਾਦ ਕੀਤੀ ਕਿਉਂਕਿ ਉਹ ਵੀ ਗਾਉਣ ਦਾ ਸ਼ੌਂਕ ਰੱਖਦੇ ਆ ਕੋਈ ਗੀਤ ਗਾਇਆ, ਉਹ ਵੀ ਗਾਉਣ ਦਾ ਸ਼ੌਂਕ ਰੱਖਦੇ ਆ ਕੋਈ ਗੀਤ ਵਗੈਰਾ?
ਕਿੱਦਾਂ ਜੀ? ਗਾਉਣ ਲਈ ਮੈਂ ਸੋਚਦਾ ਵੀ ਇੰਡਸਟਰੀ ਤੋਂ ਤੋਂ ਵਧੀਆ ਗਾਉਂਦਾ ਉਹ ਸਾਰੀ ਨਾਲੋਂ। ਤੇ ਨੰਬਰ ਦੋ ਇਹ ਆ ਵੀ ਜਦੋਂ ਮੈਂ ਮਿਲਿਆ ਦੋਨਾਂ ਬੰਦਿਆਂ ਨੂੰ, ਮੇਰੇ ਮਨ 'ਚ ਸੀ ਵੀ ਮੇਰਾ ਇਹਨਾਂ ਇਹਨਾਂ ਜਿੱਡਾ ਲੈਵਲ ਤਾਂ ਨਹੀਂਗਾ, ਪਰ ਮੈਨੂੰ ਉਹਨਾਂ ਨੇ ਫੀਲ ਨਹੀਂ ਹੋਣ ਦਿੱਤਾ, ਕਿਉਂਕਿ ਮੇਰੇ ਸ਼ੂਟ ਤੇ ਆਉਣਾ ਬਹੁਤ ਵੱਡੀ ਗੱਲ ਆ ਮੇਰੇ ਲਈ। ਮੈਂ ਤਾਂ ਇਹ ਸੋਚਦਾ ਕਿ ਹੁਣ ਮੈਂ ਨੈਕਸਟ ਉਹ ਜਿਹੜੇ ਮੇਰੇ ਕੋਲ ਉਹਨਾਂ ਦੇ ਹੈਗੇ ਆ ਸਟੋਰੀ ਵਗੈਰਾ ਬਣਾਈਆਂ, ਮੈਂ ਸ਼ੇਅਰ ਕਰੂੰਗਾ, ਥੋੜੇ ਨੰਬਰ ਚਾਰ ਬਣ ਜਾਣਗੇ। ਤੇ ਪਰ ਮੈਂ ਇੱਕ ਇੱਕ ਚੀਜ਼ ਸਾਂਝੀ ਕਰਨੀ ਚਾਹੁੰਦਾ ਵੀ ਕਪਿਲ ਇਹ ਨਹੀਂ ਵੀ ਮੇਰੇ ਸ਼ੂਟ ਤੇ ਆਇਆ, ਤਾਂ ਸਾਰੇ ਤੁਸੀਂ ਵੀ ਸਾਰੇ ਉਹਨਾਂ ਨੂੰ ਮੈਨੀ ਟਾਈਮ ਮਿਲੇ ਆ, ਤੇ ਮੈਨੂੰ ਇੱਦਾਂ ਲੱਗਦਾ ਵੀ ਉਹ ਬਹੁਤ ਖੁਸ਼ ਹੁੰਦਾ ਜਦੋਂ ਪੰਜਾਬੀ ਬੰਦਾ ਉਹਨੂੰ ਮਿਲਦਾ, ਉੱਡਕੇ ਮਿਲਦਾ, ਜਿੱਦਾਂ ਪੰਜਾਬੀ 'ਚ ਕਹਿ ਲਓ ਵੀ ਉੱਡਕੇ ਮਿਲਣਾ ਤੇ ਦਿਲ ਖੋਲ੍ਹ ਕੇ ਮਿਲਣਾ, ਇੱਦਾਂ ਉਹ ਮਿਲਿਆ।
ਅੱਛਾ, ਇੱਕ ਤੁਸੀਂ ਗਾਣੇ ਦੇ ਵਿੱਚ ਇੱਕ ਇਸ਼ਾਰਾ ਇੱਕ ਤੁਸੀਂ ਗਾਣੇ ਦੇ ਵਿੱਚ ਇੱਕ ਇਸ਼ਾਰਾ ਕੀਤਾ, ਉਹ ਕੀ ਮਤਲਬ ਹੈ ਜੀ? ਥੋੜਾ ਸਮਝਾ ਦਿਓ।
ਹਾਂਜੀ, ਇਸ਼ਾਰਾ ਕੀ ਜੀ?
ਤੁਸੀਂ ਕੀਤਾ ਨਾ ਧੱਕ ਪਾ ਦਿਆਂਗੇ ਤੁਹਾਨੂੰ।
ਹਾਂਜੀ ਹਾਂਜੀ।
ਹਾਂਜੀ, ਇੱਕ ਇਸ਼ਾਰਾ ਕੀਤਾ, ਉਹਦਾ ਮਤਲਬ ਕੀ ਸੀ, ਉਹ ਥੋੜਾ ਸਮਝਾ ਦਿਓ।
ਨਹੀਂ, ਮੈਂ ਇਸ਼ਾਰਾ ਮੈਨੂੰ ਮੈਂ ਸਮਝਿਆ ਨਹੀਂ ਜੀ।
ਤੁਸੀਂ ਗਾਣੇ ਦੇ ਵਿੱਚ
ਧੱਕ ਕਿੱਧਰ ਨੂੰ ਪਾਣੀ ਹੈ?
ਟਰਾਂਸਲੇਸ਼ਨ ਕਰੋ, ਧੱਕ ਪਾ ਦਿਆਂਗੇ ਤੁਸੀਂ ਪੰਜਾਬ ਪੰਜਾਬੀ ਵਿੱਚ ਕੀ
ਕੀਤਾ ਨਾ।
ਬਸ ਉੱਦਾਂ ਹੀ, ਬਸ ਬੂਸਟ, ਜਿੱਦਾਂ ਮੈਂ ਮੇਰਾ ਸੁਭਾਅ, ਮੈਂ ਜਦੋਂ ਕਿਸੇ ਨਾਲ ਫੋਟੋ ਵੀ ਕਰਾਉਣਾ ਇੱਦਾਂ ਕਰਕੇ ਬਈ ਆਹ ਜਿੱਦਾਂ ਆਈ ਪੀ ਐਲ ਦੇ ਵਿੱਚ ਨਹੀਂ, ਜਦੋਂ ਉਹ ਕੋਈ ਵਿਕਟ ਲੈਂਦਾ ਬੰਦਾ, ਉਹ ਇੱਦਾਂ ਕਰਦਾ ਹੈ ਨਾ, ਉਹ ਇੱਦਾਂ ਚੱਕਦਾ ਫੱਟੇ ਹੈ ਨਾ, ਮੈਂ ਇੱਧਰੋਂ ਵੀ ਕਰਤਾ, ਮੈਂ ਇੱਧਰੋਂ ਵੀ ਕਰਤਾ, ਮੈਂ ਇੱਦਾਂ ਵੀ ਕਰਤਾ ਹੈ ਨਾ, ਹੈਂ।
ਕਹਿਣਾ?
ਧੱਕ ਪਾ ਦਿਆਂਗੇ, ਧੱਕ ਪਾ ਦਿਆਂਗੇ, ਉਹ ਕਾਕਾ ਧੱਕ ਪਾ ਦਿਆਂਗੇ, ਧੱਕ ਪਾ ਦਿਆਂਗੇ। ਮੈਨੂੰ ਲੱਗਾ ਤੁਹਾਨੂੰ ਗਲਤ ਲੱਗਾ ਕੁਛ?